ਨਾਭਾ ਦੇ ਪਿੰਡ ਕਨਸੂਹਾ ਖੁਰਦ ਤੋਂ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਵੱਡੇ ਕਦਮ ਨੇ ਜਿਹੜੇ ਚੁੱਕੇ ਜਾ ਰਹੇ ਨੇ। ਪਿੰਡ ਦੇ ਲੋਕਾਂ ਦੇ ਨਾਲ ਮੀਟਿੰਗ ਕੀਤੀ ਹੈ, ਜਿੱਥੋਂ ਕਿ ਕਈ ਪਿੰਡਾਂ ਦੇ ਲੋਕ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ, ਜਿੱਥੋਂ ਸਹੁੰ ਚੁੱਕੀ ਹੈ, ਇਹਨਾਂ ਲੋਕਾਂ ਵੱਲੋਂ ਸਹੁੰ ਚੁੱਕੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਲੋਕਾਂ ਵੱਲੋਂ ਸਹੁੰ ਚੁੱਕੀ ਜਾ ਰਹੀ ਹੈ ਨਸ਼ੇ ਦੇ ਖਾਤਮੇ ਦੇ ਲਈ, ਪਰ ਪੁਲਿਸ ਵੱਲੋਂ ਵੀ ਸਖਤ ਕਦਮ ਨੇ ਜਿਹੜੇ ਚੁੱਕੇ ਜਾ ਰਹੇ ਨੇ। DSP ਨਾਭਾ ਦਵਿੰਦਰ ਆਤਰੀ ਤੇ SHO Bhadarson ਵੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ, ਲੋਕਾਂ ਨੂੰ ਸੁਚੇਤ ਕੀਤਾ ਤੇ ਜਿਹੜੇ ਲੋਕ ਨਸ਼ੇ ਦੇ ਸਮਗਲਰ ਨੇ ਉਹਨਾਂ ਦੀ ਗੁਪਤ ਸੂਚਨਾ ਜਿਹੜੀ ਪੁਲਿਸ ਨੂੰ ਦਿੱਤੀ ਜਾਵੇ। ਕਿਤੇ ਨਾ ਕਿਤੇ DSP Nabha ਵੀ ਸਖਤ ਨਜ਼ਰ ਆਏ ਨੇ ਇਸ ਮੀਟਿੰਗ ਦੇ ਵਿੱਚ, ਚੇਤਾਵਨੀ ਦਿੰਦੇ ਹੋਏ ਨਜ਼ਰ ਆ ਰਹੇ ਨੇ, ਸੰਬੋਧਨ ਕਰ ਰਹੇ ਨੇ ਲੋਕਾਂ ਨੂੰ। ਆਓ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਤੇ DSP Nabha ਦਾ ਕੀ ਕਹਿਣਾ।
ਡਾਕਟਰ ਸਾਹਿਬ ਨੇ ਵੀ ਬੋਲਿਆ, ਹੋਰ ਆਪਣੇ ਬੋਲੇ ਨੇ ਪ੍ਰਧਾਨ ਜੀ ਕਿਸਾਨ ਯੂਨੀਅਨ ਵਾਲੇ। ਇਹ ਜੇ ਜਿਹੜੀ ਨਸ਼ਿਆਂ ਦੀ ਬਿਮਾਰੀ, ਤੁਹਾਨੂੰ ਸਾਰਿਆਂ ਨੂੰ ਕੋਈ ਬੇਨਤੀ ਕਰੂੰਗਾ ਵੀ ਆਪਣੇ ਇਕੱਲਾ ਇਕੱਲਾ ਬੱਚਾ ਹੈ, ਆਪਣੇ ਬੱਚੇ ਦਾ ਆਪਾਂ ਨੂੰ ਆਪ ਧਿਆਨ ਦੇਣਾ ਪਊ। ਪਿੰਡ ਵਿੱਚ ਕੋਈ ਇਸ ਬਿਮਾਰੀ, ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਨਸ਼ਾ ਕਰਦਾ, ਸਿਰਫ ਇਹ ਦਲਦਲ 'ਚ ਬਿਮਾਰੀ 'ਚ ਫਸ ਗਏ ਬੱਚੇ ਜਿਹੜੇ ਲੱਗ ਗਏ, ਕਿਉਂਕਿ ਉਹ ਜਦੋਂ ਲੱਗ ਜਾਂਦਾ ਹੈ। ਜੋ ਮਾਨਯੋਗ ਪੰਜਾਬ ਸਰਕਾਰ ਵੱਲੋਂ, ਸਾਡੇ ਸੀਨੀਅਰ ਅਫਸਰ ਸਾਹਿਬਾਨ ਵੱਲੋਂ ਜੋ ਵੀ ਮੰਨ ਲਓ ਇਹ ਮੀਟਿੰਗਾਂ ਕੀਤੀਆਂ ਜਾਂਦੀਆਂ, ਇਹ ਸਿਰਫ ਨਸ਼ੇ ਨੂੰ ਇੱਥੋਂ ਆਪਣੇ ਦੇਸ਼ ਚੋਂ ਕੱਢਣ ਲਈ, ਤਾਂ ਕਰਕੇ ਹੀ ਇਹ ਇਕੱਠ ਰੱਖੇ ਨੇ। ਕੋਈ ਉੱਦਾਂ ਆਪਾਂ ਇਹ ਨਹੀਂ ਵੀ ਸ਼ੌਂਕ ਨੂੰ ਇੱਥੇ ਇਕੱਠੇ ਹੁੰਦੇ ਆ। ਇਹ ਵੀ ਆਪਾਂ ਪ੍ਰਣ ਕਰਦੇ ਹਾਂ ਕਿ ਵੀ ਇਹ ਨਸ਼ਿਆਂ ਤੋਂ ਜ਼ਰੂਰ ਖਹਿੜਾ ਛਡਾਵਾਂਗੇ।
ਅਸੀਂ ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਮੈਂ ਦੁਬਾਰਾ ਫੇਰ ਕਹਿਣਾ ਕਿ ਅਸੀਂ ਨਸ਼ਾ ਮੁਕਤ ਆਪਣਾ ਪੰਜਾਬ ਬਣਾਵਾਂਗੇ। ਧੰਨਵਾਦ ਜੀ, ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ।
ਪੰਜਾਬ ਸਰਕਾਰ ਵੱਲੋਂ ਜਿਹੜੀ ਆ ਅੱਜ ਦਾ ਜਿਹੜਾ ਮੁੱਖ ਇੱਕ ਟਾਰਗੇਟ ਆ, ਉਹ ਨਸ਼ਿਆਂ ਦੇ ਖਿਲਾਫ ਚੱਲ ਰਿਹਾ। ਉਸ ਦੀ ਲੜੀ ਤਹਿਤ ਸਾਡੇ ਮਾਨਯੋਗ SIP Varun Sharma ji, SIP Patiala ਵੱਲੋਂ ਅੱਜ ਨਾਭਾ ਸਬ ਡਿਵੀਜ਼ਨ ਦੇ ਕਨਸੂਹਾ ਖੁਰਦ ਬਾਰੇ ਇੱਕ ਜਿਹੜਾ ਲੋਕ ਇੱਥੇ ਲੋਕਾਂ ਵੱਲੋਂ, ਆਪਣੇ ਕਲੱਬ ਵੱਲੋਂ, ਆਪਣੇ ਜਿਹੜੇ ਇਹਨਾਂ ਦੇ ਇੱਕ ਸਮਾਜ ਨੇ ਸੋਚਿਆ ਵੀ ਅਸੀਂ ਵੀ ਕੁਛ ਕਰੀਏ, ਤਾਂ ਬਹੁਤ ਹੀ ਮਿਹਨਤ ਨਾਲ ਅੱਜ ਇੱਥੇ ਬਹੁਤ ਅੱਛਾ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ 200-250 ਬੰਦਾ ਤੇ ਸਾਡੇ 50-60 ਸਾਡੇ ਲੇਡੀਜ਼, ਮਾਵਾਂ ਭੈਣਾਂ ਇੱਥੇ ਜਿਹੜੀਆਂ ਹਾਜ਼ਰ ਆਈਆਂ, ਬੱਚੇ ਆਏ, ਯੂਥ ਆਏ, ਤੇ ਜਿਨ੍ਹਾਂ ਨੂੰ ਅਸੀਂ ਇਹੀ ਪ੍ਰੇਰਿਤ ਕੀਤਾ ਵੀ ਇਹ ਜਿਹੜਾ ਇੱਕ ਕੋਹੜ ਆ, ਨਸ਼ਾ ਇੱਕ ਬਿਮਾਰੀ ਆ, ਇਹ ਘਰਾਂ ਦੇ ਘਰ ਬਰਬਾਦ ਕਰਨ ਦਾ, ਤੇ ਆਪਾਂ ਨੂੰ ਹੁਣ ਇਹ ਜਾਗਰੂਕ ਹੋਣ ਦੀ ਲੋੜ ਆ ਵੀ ਇਹ ਜਿਹੜੀ ਨਾਮੁਰਾਦ ਬਿਮਾਰੀ ਆ, ਇਹਨੂੰ ਖਤਮ ਕਰਕੇ ਆਪਾਂ ਆਪਣੀ ਜਿਹੜੀ ਜਵਾਨੀ ਆ, ਆਪਣਾ ਘਰ-ਬਾਰ ਦਾ ਜਿਹੜਾ ਮਾਹੌਲ ਆ, ਉਹ ਵਧੀਆ ਕਰੀਏ। ਤੇ ਕਾਫੀ ਲੋਕਾਂ ਨੇ ਇਹਦੇ ਵਿੱਚ ਆਪਣੇ ਆਪਣੇ ਵੱਖ-ਵੱਖ ਬੁੱਧੀਜੀਵੀਆਂ ਨੇ, ਮੋਹਤਬਰ ਬੰਦੇ ਨੇ ਆਪਣੇ ਵਿਚਾਰ ਵੀ ਦਿੱਤੇ। ਇੱਥੇ ਸਾਡੇ ਡਾਕਟਰ ਸਾਹਿਬ ਵੀ, ਸਾਡੇ ਮੈਡਮ ਨਵਜੋਤ ਕੌਰ ਨੇ, ਉਹ ਵੀ ਆਏ, ਉਹਨਾਂ ਨੇ ਵੀ ਆਪਣੇ ਮੈਡੀਕਲ ਤੌਰ 'ਤੇ ਜੋ ਸੀਗਾ ਉਹ ਗਾਈਡਲਾਈਨ ਦਿੱਤੀਆਂ। ਤੇ ਜਿਹੜੀ ਸਾਡੀ ਡਿਊਟੀ ਬਣਦੀ ਆ ਉਹ ਠੀਕ ਆ, ਜਿਹੜੇ ਬੰਦੇ ਨਸ਼ਾ ਕਰਦੇ ਆ, ਉਹ ਲਿਮਿਟ ਸਟੇਜ 'ਤੇ ਨੇ, ਉਹਨਾਂ ਨੂੰ ਅਸੀਂ ਪੇਰੈਂਟਸ ਨੂੰ ਇਹੀ ਕਿਹਾ ਵੀ ਸਾਡੇ ਕੋਲ ਲੈ ਕੇ ਆਓ, ਉਹਨਾਂ ਦਾ ਅਸੀਂ ਇਲਾਜ ਵੀ ਕਰਾਵਾਂਗੇ, ਜੋ ਲੋੜ ਪਈ ਤਾਂ ਦਾਖਲ ਵੀ ਕਰਾਵਾਂਗੇ। ਬਟ ਜਿਹੜੇ ਸਮਗਲਰ ਬੰਦੇ ਆ, ਜਿਹੜੇ ਬੰਦੇ ਇੱਦਾਂ ਦਾ ਨਸ਼ਾ ਵੇਚਦੇ ਆ, ਲੋਕਾਂ ਦਾ ਜਵਾਨੀਆਂ ਘਰ ਬਰਬਾਦ ਕਰਦੇ ਆ, ਉਹਨਾਂ ਨੂੰ ਅਸੀਂ ਵਾਰਨਿੰਗ ਵੀ ਦਿੰਦੇ ਹਾਂ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਵੀ ਹੋਊਗੀ, ਉਹਨਾਂ ਦਾ ਜਲੂਸ ਵੀ ਨਿਕਲੂਗਾ ਪਿੰਡ ਦੇ ਵਿੱਚ ਅਤੇ ਜਿਹੜੇ ਉਹਨਾਂ ਵੱਲੋਂ ਬਣਾਈਆਂ ਪ੍ਰਾਪਰਟੀਆਂ ਨੇ, ਚਾਹੇ ਉਹ ਘਰ ਮਕਾਨ ਆ, ਕੋਈ ਕਾਰ, ਜੀਪ, ਬੱਸ, ਟਰੱਕ ਕੋਈ ਵੀ ਆ, ਉਹ ਸਾਰਾ ਅਸੀਂ ਫਰੀਜ਼ ਕਰਕੇ ਉਸ ਬੰਦੇ ਨੂੰ ਜੇਲ੍ਹ ਦੇ ਅੰਦਰ ਭੇਜਾਂਗੇ। ਜਾਂ ਤਾਂ ਬੰਦੇ ਬਣ ਜਾਓ, ਆਪਣਾ ਆਮ ਬੰਦਿਆਂ ਦੀ ਜ਼ਿੰਦਗੀ ਦਾ ਖਿਲਵਾੜ, ਇੱਕ ਬੰਦਾ ਆਪਣੇ ਆਪ ਨੂੰ ਅਮੀਰ ਬਣ ਗਿਆ, ਕਿੰਨੇ ਲੋਕਾਂ ਦਾ, ਕਿੰਨੇ ਪਬਲਿਕ ਦਾ, ਕਿੰਨੇ ਘਰਾਂ ਦਾ ਉਹ ਨੁਕਸਾਨ ਕਰਦਾ। ਉਹ ਵੀ ਆਪਣੇ ਦਿਮਾਗ 'ਤੇ ਬੋਝ ਪਾ ਲਏ ਵੀ ਹੁਣ ਉਹਦੇ ਜਿਹੜਾ ਇਹ ਕੰਮ ਇਹ ਖਤਮ ਹੋਣ ਵਾਲਾ, ਕਿਉਂਕਿ ਹੁਣ ਆਮ ਪਬਲਿਕ ਨੇ ਇਹ ਤਹੱਈਆ ਕਰ ਲਿਆ ਵੀ ਅਸੀਂ ਆਪਣਾ ਘਰ, ਆਪਣਾ ਮੁਹੱਲਾ, ਆਪਣਾ ਪਿੰਡ, ਆਪਣਾ ਨਾਭਾ, ਆਪਣਾ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਬਣਾਉਣਾ, ਜੋ ਕਿ ਬਹੁਤ ਹੀ ਇੱਕ ਅੱਜ ਜਿਹੜਾ ਅੱਜ ਇਸ ਪ੍ਰੋਗਰਾਮ ਨੂੰ ਦੇਖਣ ਮਿਲਿਆ ਕਿ ਜੋ ਕਿ ਬੜੀ ਵਧੀਆ ਗੱਲ ਇਹ ਲੱਗੀ ਹੈ ਮੈਨੂੰ, ਕਿਉਂਕਿ ਲੋਕਾਂ ਨੇ ਹੁਣ ਪੂਰਾ ਮਨ ਬਣਾ ਲਿਆ ਵੀ ਇਹ ਜਿਹੜਾ ਅਸੀਂ ਨਸ਼ਾ ਖਤਮ ਕਰਨਾ।
ਕੀ ਲੱਗਦਾ ਜੇ
ਉਹ ਹੈਗਾ ਬਲ ਹੈ, ਜਦੋਂ ਪਿੰਡ ਇਕੱਠਾ ਹੋ ਗਿਆ, ਨਾ ਉੱਥੇ ਮੇਰੇ ਵਰਗਾ, ਨਾ ਕੋਈ ਪੁਲਿਸ ਵਾਲਾ, ਨਾ ਕੋਈ ਨਸ਼ੇੜੀ ਜਾਂ ਕੋਈ ਜਿਹੜਾ ਕੋਈ ਬੈਡ ਐਲੀਮੈਂਟਸ ਆ, ਉਹ ਕਿਵੇਂ ਵੜ ਜੂਗਾ ਉਹ? ਜਦੋਂ ਪਿੰਡ ਇਕੱਠਾ ਹੋ ਗਿਆ ਤਾਂ ਉਹਨਾਂ ਨੇ ਜਿਹੜਾ ਇਹ ਤਹੱਈਆ ਹੀ ਕਰ ਲਿਆ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਕੋਈ ਬੰਦਾ ਮਾੜਾ ਬੰਦਾ ਵੜਨ ਨਹੀਂ ਦੇਣਾ, ਕੋਈ ਨਸ਼ਾ ਨਹੀਂ ਵਿਕਣ ਦੇਣਾ। ਮੈਂ ਬਹੁਤ ਬਹੁਤ ਜਿਹੜਾ ਇਹ ਮੁਬਾਰਕ ਦਿੰਦਾ।
ਮਤਲਬ ਨਸ਼ੇ ਵਾਲਾ ਨਾ ਤਾਂ ਕੋਈ ਵੇਚਣ ਵਾਲਾ ਜੀ, ਨਾ ਕੋਈ ਖਾਣ ਵਾਲਾ। ਸਾਡੇ ਪਿੰਡ ਦਾ ਮਾਹੌਲ ਤਾਂ ਬਹੁਤ ਨਸ਼ੇ ਤੋਂ ਮਤਲਬ ਮੁਕਤ ਹੈ ਸਾਡਾ ਪਿੰਡ।
DSP ਸਾਹਿਬ ਦਾ ਬਹੁਤ ਵਧੀਆ ਉਪਰਾਲਾ ਜੀ। ਸਾਡੇ ਭਾਦਸੋਂ ਦੇ SHO Inderjit Singh ਨੇ ਬਹੁਤ ਵਧੀਆ ਸਾਡੇ ਨਾਲ ਸਾਥ ਦਿੱਤਾ ਜੀ। ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। ਅਸੀਂ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਸਾਡੇ ਬਿਲਕੁਲ ਵੈਸੇ ਤਾਂ ਹੈ ਨਹੀਂ, ਜੇ ਕੋਈ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਸਾਨੂੰ ਕਿਤੋਂ ਪਤਾ ਲੱਗੂਗਾ, ਅਸੀਂ ਉਹਦੀ ਸੂਚਨਾ ਵੀ ਦੇਵਾਂਗੇ ਤੇ ਨਾਲ ਲੱਗ ਕੇ ਫੜਾਵਾਂਗੇ।
ਬਾਹਰ ਨਿਕਲਣ ਲਈ ਅੰਦਰੂਨੀ ਇੱਛਾ ਇਨਸਾਨ ਦੀ ਜ਼ਰੂਰੀ ਹੈ, ਪਲੱਸ ਜੇ ਮੈਡੀਕਲ ਸਹਾਇਤਾ ਦੀ ਲੋੜ ਹੈ, ਦਵਾਈ ਦੀ ਲੋੜ ਹੈ, ਤਾਂ ਸਾਡੇ ਕੋਲ PHC Ajnauda ਦਾ ਓਟ ਸੈਂਟਰ ਹੈਗਾ। ਸਰਕਾਰ ਵੱਲੋਂ ਫ੍ਰੀ ਚਲਾਇਆ ਜਾਂਦਾ ਹੈਗਾ, ਫ੍ਰੀ ਦਵਾਈ ਮਿਲਦੀ ਹੈਗੀ ਹੈ, ਤਾਂ ਉਹ ਆ ਸਕਦੇ ਨੇ, ਆਪਣੀ ਦਵਾਈ ਸ਼ੁਰੂ ਕਰ ਸਕਦੇ ਨੇ, ਠੀਕ ਹੈ ਨਾ। ਪਰ ਸਾਈਕਾਈਟ੍ਰਿਕ, ਕਿਉਂਕਿ ਇਹ ਓਪੀਨੀਅਨ ਚਾਹੀਦਾ ਹੁੰਦਾ ਸਾਨੂੰ ਸਾਈਕੈਟ੍ਰਿਕ ਥੋੜ੍ਹਾ ਜਿਹਾ ਇਹਦਾ ਵਿਊ ਹੈਗਾ, ਤਾਂ ਜਿਹੜੇ ਮਰੀਜ਼ ਨੇ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਆ, ਪਰਿਵਾਰਿਕ ਸਪੋਰਟ ਵੀ ਲੋੜ ਹੈ ਉਹਨਾਂ ਨੂੰ। ਕਈ ਵਾਰ ਹੁੰਦਾ ਨਾ ਨਸ਼ਾ ਕਰਨ ਲੱਗ ਗਏ, ਫੈਮਿਲੀ ਨੇ ਛੱਡ ਦਿੱਤਾ, ਆਈਸੋਲੇਟ ਹੋ ਜਾਂਦੇ ਆ, ਹੋਰ ਨਸ਼ਾ ਕਰਨ ਲੱਗ ਜਾਂਦੇ ਆ, ਬੈਡ ਕੰਪਨੀ 'ਚ ਪੈ ਜਾਂਦੇ ਨੇ। ਜਿਵੇਂ ਹੁਣ ਤੁਸੀਂ ਸੁਣਿਆ ਹੀ ਆ, ਸਭ ਨੇ ਦੱਸਿਆ ਕਿ ਨਸ਼ਾ ਵੇਚਦੇ ਆ ਲੋਕ ਆਸ-ਪਾਸ, ਉਹਨਾਂ ਦੀ ਕੰਪਨੀ 'ਚ ਪੈ ਜਾਂਦੇ ਨੇ, ਅਲਟੀਮੇਟਲੀ ਆਪਣੀ ਲਾਈਫ ਐਂਡ ਕਰ ਲੈਂਦੇ ਨੇ। ਸੋ ਸਾਡੇ ਕੋਲ ਤਕਰੀਬਨ PHC Ajnauda ਤੋਂ ਹਾਂ 500 ਤੱਕ ਹੈਗੇ ਆ ਮਰੀਜ਼, ਦਵਾਈ ਲੈ ਕੇ ਜਾਂਦੇ ਆ ਨਸ਼ਾ ਛੁਡਾਊ ਦੀ, ਸਿਰਫ ਨਸ਼ਾ ਛੁਡਾਊ ਦੀ ਦਵਾਈ ਲੈ ਕੇ ਜਾ ਰਹੇ ਨੇ ਤੇ ਨਸ਼ਾ ਕਈ ਛੱਡ ਵੀ ਚੁੱਕੇ ਨੇ ਇਸ ਚੋਂ। ਉਹਨਾਂ ਤੋਂ ਬਿਨਾਂ 500 ਹੈਗੇ ਆ ਜਿਹੜੇ ਦਵਾਈ ਲੈ ਕੇ ਜਾਂਦੇ ਨੇ।
ਧੰਨਵਾਦ।